ਐਲਏ ਦੇ ਵਿੱਚ ਕੈਲੀਫੋਰਨੀਆ ਦੇ ਗਵਰਨਰ ਮਿਸਟਰ ਗੈਵਿਨ ਨਿਊਸਮ ਦੀ ਇੱਕ ਨਿਊਜ਼ ਕਾਨਫਰੰਸ ਦੇ ਚੱਲਦੇ ਹੋਏ ਉਸ ਬਿਲਡਿੰਗ ਦੇ ਬਿਲਕੁਲ ਸਾਹਮਣੇ ICE, Immigration and Custom Enforcements ਦੀਆਂ ਰੇਡਸ ਹੋਈਆਂ, ਉੱਥੇ ਛਾਪੇਮਾਰੀ ਕੀਤੀ ਗਈ। ਇਹ ਖਬਰ ਹੈ ਜੀ ਥਰਸਡੇ ਦੀ। ਥਰਸਡੇ ਨੂੰ ਐਲਏ ਦੇ ਇੱਕ ਇਲਾਕੇ ਲਿਟਲ ਟੋਕੀਓ ਦੇ ਵਿੱਚ ਜੈਪਨੀਜ਼ ਅਮਰੀਕਨ ਨੈਸ਼ਨਲ ਮਿਊਜ਼ੀਅਮ, ਇਸ ਇਵੈਂਟ ਸੈਂਟਰ ਦੇ ਅੰਦਰ ਇੱਕ ਨਿਊਜ਼ ਕਾਨਫਰੰਸ ਚੱਲ ਰਹੀ ਸੀ, ਜਿੱਥੇ ਕਿ ਕੈਲੀਫੋਰਨੀਆ ਦੇ ਬਹੁਤ ਵੱਡੇ ਸਾਰੇ ਲੀਡਰਸ ਉੱਥੇ ਇਕੱਠਾ ਹੋਏ ਹੋਏ ਸੀ ਤੇ ਉੱਥੇ ਕੈਲੀਫੋਰਨੀਆ ਦੇ ਵਿੱਚ ਰੀਡਿਸਟ੍ਰਿਕਟਿੰਗ ਦੀ ਜਿਹੜੀ ਹੈ ਇਹ ਗੱਲਬਾਤ ਕੀਤੀ ਜਾਣੀ ਸੀ ਕਿ ਕੈਲੀਫੋਰਨੀਆ ਦੇ ਵਿੱਚ ਇੱਕ ਸਪੈਸ਼ਲ ਚੋਣਾਂ ਕਰਵਾਈਆਂ ਜਾਣ, ਜਿੱਥੇ ਕਿ ਇਹ ਕੈਲੀਫੋਰਨੀਆ 'ਚ ਪੰਜ ਹਲਕੇ ਵਧਾਏ ਜਾ ਸਕਣ। ਔਰ ਉਸੇ ਵੇਲੇ ਜਦੋਂ ਇਹ ਨਿਊਜ਼ ਕਾਨਫਰੰਸ ਚੱਲ ਰਹੀ ਸੀ, ਆਈਸ ਦੇ ਬਹੁਤ ਸਾਰੇ ਏਜੰਟਸ ਉਸ ਏਰੀਆ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਉੱਥੇ ਲੋਕਾਂ ਦੇ ਜਿਹੜੇ ਡਾਕੂਮੈਂਟਸ ਚੈੱਕ ਕਰਨੇ ਸ਼ੁਰੂ ਕਰਤੇ ਔਰ ਬਹੁਤ ਸਾਰੇ ਮੀਡੀਆ ਆਊਟਲੈਟਸ ਨੇ ਇਸ ਨੂੰ ਕਵਰ ਵੀ ਕੀਤਾ ਕਿ ਉਹਨਾਂ ਨੇ ਉੱਥੇ ਲੋਕਾਂ ਨੂੰ ਗ੍ਰਿਫਤਾਰ ਕੀਤਾ। ਜਦੋਂ ਮਿਸਟਰ ਨਿਊਸਮ ਨੂੰ ਇਹਦੇ ਬਾਰੇ ਪੁੱਛਿਆ ਗਿਆ ਤਾਂ ਉਹ ਉਹ ਕਹਿੰਦੇ ਕਿ ਮੈਨੂੰ ਇਹ ਕੋਇਨਸੀਡੈਂਸ ਨਹੀਂ ਲੱਗਦਾ।
That they chose the time, manner, and place to send their district director outside right when we're about to have this press conference. Everything you know about Donald Trump's America. Wake up, America. Wake up. You will not have a country if he rigs this election.
ਉਹ ਕਹਿੰਦੇ ਕਿ ਮਿਸਟਰ ਡੋਨਲਡ ਟਰੰਪ, ਟਾਮ ਹੋਮਨ, ਉਹਨਾਂ ਦੀ ਇਹ ਘੜੀ ਹੋਈ ਸਕੀਮ ਹੈ ਕਿ ਜਦੋਂ ਅਸੀਂ ਇੱਥੇ ਹਲਕੇ ਵਧਾਉਣ ਦੀ ਗੱਲ ਕਰ ਰਹੇ ਹਾਂ, ਉਸ ਵਕਤ ਛਾਪੇਮਾਰੀ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ। ਇਹ ਕੋਇਨਸੀਡੈਂਸ ਨਹੀਂ ਹੈ। ਔਰ ਐਲਏ ਦੇ ਮੇਅਰ ਕਿਰਨ ਬਾਸ, ਉਹ ਵੀ ਉੱਥੇ ਸੀ। ਉਹ ਕਹਿੰਦੇ, ਮੈਂ ਇਸ ਗੱਲ ਨੂੰ ਬਿਲਕੁਲ ਮੰਨਣ ਨੂੰ ਤਿਆਰ ਨਹੀਂ ਹਾਂ ਕਿ ਇਹ ਅਚਾਨਕ ਹੋਇਆ, ਇਹ ਇੱਕ ਕੋਇਨਸੀਡੈਂਸ ਹੈ। ਗਵਰਨਰ ਨੇ ਬਹੁਤ ਪਹਿਲਾਂ ਪ੍ਰੈਸ ਦੇ ਵਿੱਚ ਇਹ ਦੱਸਿਆ ਹੋਇਆ ਸੀ ਕਿ ਅੱਜ ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਰੀਡਿਸਟ੍ਰਿਕਟਿੰਗ ਦੀ ਗੱਲਬਾਤ ਕਰਨੀ ਆ ਔਰ ਅੱਜ ਹੀ ਆਈਸ ਦੇ ਏਜੰਟਸ ਦਾ ਇੱਥੇ ਪਹੁੰਚਣਾ ਇਹ ਕੋਇਨਸੀਡੈਂਸ ਨਹੀਂ ਮੰਨਿਆ ਜਾ ਸਕਦਾ।
This was a coincidence. This was widely publicized that the governor and many of our other elected officials were having a press conference here to talk about redistricting, and they decided they were going to come and thumb their nose in front of the governor's face.
ਦੂਸਰੇ ਪਾਸੇ U S Customs and Border Protection ਦੇ ਆਫੀਸਰ ਗ੍ਰੇਗਰੀ ਬੋਵੀਨੋ ਨੂੰ ਜਦੋਂ ਪੁੱਛਿਆ ਗਿਆ, ਜਿਹੜੀਆਂ ਰੇਡਸ ਜਿਹੜੀਆਂ ਤੁਸੀਂ ਅੱਜ ਮਾਰ ਰਹੇ ਹੋ, ਜਿਹੜੀ ਤੁਸੀਂ ਛਾਪੇਮਾਰੀ ਕਰ ਰਹੇ ਹੋ, ਇਹ ਕਿਸੇ ਖਾਸ ਕਾਰਨ ਕਰਕੇ ਇੱਥੇ ਕੀਤੀ ਗਈ ਹੈ? ਕੀ ਤੁਹਾਨੂੰ ਪਤਾ ਸੀ ਕਿ ਇਸ ਵੇਲੇ ਕੈਲੀਫੋਰਨੀਆ ਦੇ ਗਵਰਨਰ ਮਿਸਟਰ ਨਿਊਸਮ ਦੀ ਅੱਗੇ ਨਿਊਜ਼ ਕਾਨਫਰੰਸ ਜਿਹੜੀ ਹੈ ਉਹ ਇਸ ਬਿਲਡਿੰਗ ਦੇ ਵਿੱਚ ਚੱਲ ਰਹੀ ਹੈ? ਉਹ ਕਹਿੰਦੇ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਹੈ ਨਹੀਂ ਸੀ।
Well done, gentlemen.
Well done. We're here uh, making uh, Los Angeles a safer place. Since we won't have politicians that'll do that, we do that ourselves. So that's what we're here. Today, Customs and Border Protection is conducting roving patrol duties here, as you can see, in downtown Los Angeles. This is a location that we have conducted these roving patrol duties uh, for the past two months. We've been here over two months, and as you can see today, we did make an apprehension just a few feet from where I'm standing.
ਸੋ ਉਹਨਾਂ ਨੇ ਬਿਲਕੁਲ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਕੈਲੀਫੋਰਨੀਆ ਦੇ ਗਵਰਨਰ ਮਿਸਟਰ ਨਿਊਸਮ ਦੀ ਹਲਕਿਆਂ ਨੂੰ ਵਧਾਉਣ ਦੀ ਸਪੈਸ਼ਲ ਜਿਹੜੀ ਨਿਊਜ਼ ਕਾਨਫਰੰਸ ਦੇ ਕਰਕੇ ਇਹ ਛਾਪੇਮਾਰੀ ਕੀਤੀ ਗਈ ਹੈ। ਮਿਸਟਰ ਡੋਨਲਡ ਟਰੰਪ ਦੇ ਵੱਲੋਂ ਕੈਲੀਫੋਰਨੀਆ ਦੇ ਵਿੱਚ ਫੌਜ ਨੂੰ ਤਾਇਨਾਤ ਕਰਨ ਤੋਂ ਬਾਅਦ ਇਹ ਖਿਟਪਿਟ ਮਿਸਟਰ ਟਰੰਪ ਤੇ ਨਿਊਸਮ ਦੇ ਵਿੱਚ ਇਹ ਕਾਫੀ ਦੇਰ ਤੋਂ ਚੱਲਦੀ ਆ ਰਹੀ ਹੈ, ਲੇਕਿਨ ਹੁਣ ਇਹ ਕਿਸੇ ਹੋਰ ਚਰਮ ਸੀਮਾ ਦੇ ਉੱਪਰ ਪਹੁੰਚੀ ਹੋਈ ਹੈ, ਜਦੋਂ ਕਿ ਇੱਕ ਇੰਨੇ ਸਾਰੇ ਇਲੈਕਟਿਡ ਲੀਡਰਸ ਇਕੱਠੇ ਹੋ ਰਹੇ ਹੋਣ ਤੇ ਉਸ ਵਕਤ ਉਸੇ ਬਿਲਡਿੰਗ ਦੇ ਸਾਹਮਣੇ ਆਈਸ ਵੱਲੋਂ ਇਸ ਤਰੀਕੇ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਜਾਵੇ, ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਜਿਹੜੀ ਉਹ ਕਹੀ ਜਾ ਸਕਦੀ ਹੈ।